ਘੱਟੋ ਘੱਟ ਡੇਢ ਸੌ ਦੋ ਸੌ ਕਰੋੜ ਦੀ ਠੱਗੀ ਹੈ ਜੀ।
ਸਾਡੇ ਪਿੰਡ ਕੌਣੀ ਦਾ ਘੱਟੋ ਘੱਟ ਢਾਈ ਤਿੰਨ ਕਰੋੜ ਰੁਪਈਆ ਸਾਡੇ ਪਿੰਡ ਦਾ ਹੀ ਹੋਊਗਾ।
ਪੰਜ ਲੱਖ ਮੇਰਾ ਤੇ ਬਿਆਲੀ ਲੱਖ ਮੇਰੇ ਭਰਾ ਦਾ ਜੀ।
ਬਿਆਲੀ ਲੱਖ?
ਬਿਆਲੀ ਲੱਖ।
ਕਿਹਦਾ ਪੰਜਾਹ ਲੱਖ, ਕਿਹਦਾ ਸੱਠ ਲੱਖ ਆ ਜੀ, ਬਹੁਤ ਜ਼ਿਆਦਾ ਪੈਸਾ ਜੀ।
ਅਜੇ ਲੋਕ ਆਈ ਜਾਂਦੇ ਚੈੱਕ ਕਰਾਉਣ?
ਬਹੁਤ ਜ਼ਿਆਦਾ, ਹਜੇ ਤਾਂ ਖਾਤੇ ਅੱਧੇ ਚੈੱਕ ਨੇ, ਪਚਵੰਜਾ ਸੌ ਖਾਤਾ ਦੱਸਦੇ ਇੱਕ।
ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਵੱਜੀ ਹੈ?
ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ।
ਕਿਵੇਂ?
ਲਿਮਟ ਸੀਗੀ, ਲਿਮਟ ਸਾਡੀ ਇੱਥੇ ਪਈ ਸੀਗੀ, ਅਸੀਂ ਰੀਨਿਊ ਕਰਕੇ ਗਏ ਆ ਜੀ ਪਿਛਲੇ ਮਹੀਨੇ, ਤੇ ਹੁਣ ਆ ਚੈੱਕ ਕਰਾਈ, ਉਹਦੇ ਤੁਹਾਡੀ ਲਿਮਟ ਚੱਕੀ ਗਈ ਹੈ ਜੀ।
ਠੀਕ ਹੈ। ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ?
ਸਾਡੇ ਨਾਲ ਪੱਚੀ ਲੱਖ ਦੀ ਵੱਜੀ ਹੈ। ਢਾਈ ਲੱਖ ਰੁਪਈਆ ਮੇਰਾ ਲਿਮਟ 'ਚ ਪਿਆ ਸੀ, ਬਾਈ ਲੱਖ ਰੁਪਈਏ ਦੀਆਂ ਮੇਰੀਆਂ ਐਫਟੀਆਂ ਸੀ।
ਸਾਰੀਆਂ ਗਈਆਂ?
ਸਾਰੀਆਂ ਗਈਆਂ, ਇੱਕ ਪੈਸਾ ਨਹੀਂ ਛੱਡਿਆ, ਸੇਮ ਖਾਤੇ 'ਚ ਵੀ ਨਹੀਂ ਛੱਡੇ।
ਸਾਡੀਆਂ ਸੀ ਪੁਰਾਣੀਆਂ ਬਹੁਤ ਐਫ ਡੀਆਂ, ਸੱਤਰ ਲੱਖ ਰੁਪਈਆ ਤਕਰੀਬਨ ਡੁੱਬਿਆ, ਕਿਉਂਕਿ ਐਫ ਡੀਆਂ ਕਰਾਈ ਜਾਈਦੀਆਂ ਸੀ ਦਸ ਬਾਰਾਂ ਸਾਲ ਦੀਆਂ, ਨਿਊ ਹੋਈ ਜਾਂਦੀਆਂ ਸੀ, ਸਾਰੀਆਂ ਕਲੋਜ਼ਡ ਕਰਕੇ ਪੈਸੇ ਕਢਾ ਕੇ ਲੈ ਗਏ।
ਢਾਈ ਲੱਖ ਜਮ੍ਹਾਂ ਕਰਾਇਆ ਸੀਗਾ, ਜਿਹੜਾ ਕਿ ਐਫ ਡੀ ਕਰਾਈ ਸੀ, ਕਢਾ ਕੇ ਜਮ੍ਹਾਂ ਕਰਾਤੀ ਸੀ, ਉਹ ਮੇਰੀ ਜਮ੍ਹਾਂ ਨਹੀਂ ਕੀਤੀ ਢਾਈ ਲੱਖ ਦੀ ਐਫ ਡੀ। ਤੇ ਤਿੰਨ ਲੱਖ ਅਠਾਨਵੇਂ ਹਜ਼ਾਰ ਮੇਰੇ ਨਹੀਂ ਵੈਸਲ ਬੈਲੈਂਸ ਬੋਲੀ ਜਾਂਦਾ।
ਤੁਹਾਡੇ ਨਹੀਂ ਬੋਲੀ?
ਵੇਖੋ, ਇੱਥੇ ਕੋਈ ਪੁੱਛਦਾ ਹੀ ਨਹੀਂ। ਫਿਰ ਮੇਰਾ ਸਿਉਣਾ ਸਾਰਾ ਇੱਥੇ ਪਿਆ ਦਸ ਤੋਂ, ਅਜੇ ਉਹਦਾ ਕੋਈ ਬੈ- ਕੋਈ ਪਤਾ ਹੀ ਨਹੀਂ ਵੀ ਕਿੱਥੇ ਕਿੱਥੇ ਨਹੀਂ। ਮੇਰੇ ਕੋਲ ਉਹ ਪ੍ਰੂਫ ਹੈਗੇ ਮੇਰੇ ਮੋਬਾਈਲ 'ਚ। ਆਪਾਂ ਥੋੜ੍ਹੇ ਥੋੜ੍ਹੇ ਕਰਕੇ ਬਚਾਉਣੇ ਯਾਰ, ਹਨਾ, ਰੋਣ ਆਉਂਦਾ ਸੌ ਲੱਗੇ।
ਮੇਰਾ ਵੀ ਚਾਰ ਲੱਖ ਹੈ ਜੀ। ਹਾਂਜੀ, ਮੈਂ ਸੇਵਿੰਗ ਅਕਾਊਂਟ 'ਚ ਜਮ੍ਹਾਂ ਕਰਵਾਏ ਸੀ ਜੀ, ਤੇ ਉਹਨਾਂ ਨੇ ਕੋਈ ਰਸੀਦ ਵਗੈਰਾ ਕੁਛ ਨਹੀਂ ਦਿੱਤਾ ਗਾ। ਤਿੰਨ ਖਾਤਿਆਂ 'ਚ ਮੈਂ ਦੋ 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 ਲੱਖ ਰੁਪਈਆ ਇੱਕ ਦੋ ਖਾਤਿਆਂ 'ਚ, ਇੱਕ ਤੀਜੇ 'ਚ ਚਾਰ ਲੱਖ ਰੁਪਈਆ ਜਮ੍ਹਾਂ ਕਰਾਇਆ ਸੀ। ਜਿਹੜੇ ਦੋ ਖਾਤੇ ਸੀ ਉਹਨਾਂ 'ਚ ਦੋ ਦੋ ਲੱਖ ਦੀ ਐਂਟਰੀ ਬੋਲਦੀ ਸੀ, ਤੀਜੇ 'ਚ ਨਹੀਂ ਬੋਲੀ ਕੋਈ ਵੀ।
ਸਾਡਾ ਹੈਗਾ ਜੀ ਲਿਮਟ ਢਾਈ ਲੱਖ ਰੁਪਈਆ ਕਰੀਬ।
ਢਾਈ ਲੱਖ ਦੀ ਲਿਮਟ?
ਹਾਂਜੀ, ਲਿਮਟ ਸੀਗੀ ਉਹ ਤੇ ਅਸੀਂ ਲਿਮਟ ਭਰੀ ਸੀ। ਆਂਦਾ ਜੀ ਮੈਂ ਤੁਹਾਡੇ ਪੈਸੇ ਆ ਜਿਹੜੇ ਕਹਿੰਦਾ ਸੇਵਿੰਗ ਅਕਾਊਂਟ 'ਚ ਕਰਨੇ, ਤੁਸੀਂ ਚੈੱਕ ਤੇ ਸਾਈਨ ਕਰਕੇ ਦੇ ਦਿਓ। ਉਹ ਕਹਿੰਦੇ ਤੁਹਾਡੇ ਸੇਵਿੰਗ ਅਕਾਊਂਟ 'ਚ, ਜੇ ਸੇਵਿੰਗ ਅਕਾਊਂਟ ਚੈੱਕ ਕਰਿਆ ਉਹ 'ਚ ਵੀ ਹੈ ਨਹੀਂ ਸੀ, ਉਹ ਵੀ ਮਾਈਨਸ ਗਿਆਰਾਂ ਸੌ ਸੀਗਾ। ਇਹ ਹਰੇਕ ਪਿੰਡ ਦਾ ਹੀ ਘੱਟੋ ਘੱਟ ਤੋਂ ਕਰੋੜ ਤੋਂ ਡੇਢ ਕਰੋੜ ਰੁਪਈਆ, ਕਈ ਪਿੰਡ ਦੋ ਦੋ ਤਿੰਨ ਤਿੰਨ ਕਰੋੜ ਵੀ ਇੱਕ ਪਿੰਡ ਦਾ।
ਮੈਂ ਨਿੱਕੇ ਨਿੱਕੇ ਮੇਰੇ ਪੋਤੇ ਹੱਥ ਜੋੜੇ ਸੀ। ਮੇਰਾ ਪੋਤਾ ਦਸਵੀਂ ਚ ਪੜ੍ਹਦਾ ਸੀ, ਮੈਂ ਕਿਹਾ ਮੈਂ ਬਾਹਰ ਭੇਜੂੰਗੀ, ਮੈਨੂੰ ਪੈਸੇ ਦੀ ਲੋੜ ਪਊਗੀ। ਮੇਰੇ ਖਰਚੇ ਵਾਲੇ ਵੀ ਨਹੀਂ ਛੱਡੇ ਅੱਜ ਦੇ ਟਾਈਮ ਵੀ ਜਿਹੜਾ ਮੈਂ ਖਰਚਾ ਕਰਨਾ ਹੈਗਾ। ਦਵਾਈ ਮੇਰੀ ਚੱਲਦੀ ਹੈ, ਮਹੀਨੇ ਦੀ ਪੰਜ ਸੱਤ ਹਜ਼ਾਰ ਦੀ ਦਵਾਈ ਮੈਂ ਖਾ ਜਾਂਦੀ, ਮੈਂ ਕਿੱਥੋਂ ਲਿਆਉਂਗੀ ਹੁਣ ਆਪਦੀ ਦਵਾਈ? ਜਵਾਕਾਂ ਦੇ ਮੂੰਹ ਚੋਂ ਕੱਢ ਕੇ ਬੁਰਕੀ ਪੈਸਾ ਜੋੜਿਆ ਸੀ ਮੈਂ। ਕਦੇ ਮੈਂ ਜਵਾਕਾਂ ਨੂੰ ਲੀੜਾ ਨਹੀਂ ਬਣਾ ਕੇ ਦਿੱਤਾ, ਕਦੇ ਮੈਂ ਜਵਾਕਾਂ ਨੂੰ ਕੱਪੜਾ ਨਹੀਂ ਸ਼ੌਂਕ ਦਾ ਬਣਾ ਕੇ ਦਿੱਤਾ ਸੀ। ਜੇ ਜਾਂ ਮੈਂ ਮੇਰੇ ਜਵਾਕਾਂ ਨੂੰ ਲਿਜਾ ਕੇ ਦੇ ਦਿੰਦੀ ਸੀ, ਉਹ ਜਾਂ ਪਾ ਲੈਂਦੇ ਸੀ।
ਤੁਹਾਡੀ ਮੰਗ ਇਹ ਪੈਸਾ ਤੁਹਾਡਾ ਤੁਹਾਨੂੰ ਮਿਲੇ?
ਹਾਂ, ਸਾਡੀ ਮੰਗ ਇਹੋ ਹੀ ਹੈ, ਸਾਡਾ ਪੈਸਾ ਮਿਲੇ ਸਾਨੂੰ, ਨਹੀਂ ਅਸੀਂ ਇੱਥੇ ਮਰਾਂਗੇ।
ਤੁਹਾਡੇ ਕਿੰਨੇ ਪੈਸੇ?
ਸੱਤ ਲੱਖ ਦੀ ਐਫ ਡੀ ਕਰਵਾਈ ਸੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਕਰਦੇ ਹਾਂ।
ਛੇ ਲੱਖ ਡੂਢ ਮਹੀਨਾ ਹੋ ਗਿਆ ਮੁੰਡੇ ਮੁੰਡੇ ਦੇ ਨਾਂ ਐਫ ਡੀ ਕਰਾਈ ਸੀ। ਤਿੰਨ ਤਿੰਨ ਲੱਖ ਦੀਆਂ ਲਿਮਟਾਂ ਸੀ ਸਾਡੀਆਂ ਦੋ, ਉਹ ਲੈ ਗਿਆ। ਐਫਟੀਆਂ ਸੀ ਇਹਦੇ ਮੁੰਡੇ ਦੇ ਨਾਂ ਸੀ, ਬੱਚਿਆਂ ਦੇ ਨਾਂ, ਉਹ ਸਾਰੀਆਂ ਕਢਾ ਕੇ ਲੈ ਗਿਆ।
ਬਹੁਤ ਵੱਡੀ ਠੱਗੀ ਵੱਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਸਾਰੇ ਹੀ ਮਾਰਤੇ ਗਰੀਬ ਬੰਦੇ ਜ਼ਿਮੀਂਦਾਰ।
ਲਿਮਟ ਬੰਦਾ ਮਸਾਂ ਭਰਦਾ।
ਲਿਮਟ ਵਿਆਜ ਤੇ ਚੱਕ ਕੇ ਭਰੀ ਸੀਗੀ ਜੀ।
ਅਸੀਂ ਇਸ ਵਕਤ ਸਾਦਕ ਦੇ S B I branch ਅੱਗੇ ਹਾਂ, ਜਿੱਥੇ ਇੱਕ ਠੱਗੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਕਲਰਕ ਵੱਲੋਂ ਕਰੋੜਾਂ ਰੁਪਏ ਦੀ ਠੱਗੀ ਮਾਰ ਕੇ ਉਹ ਤਿੱਤਰ ਹੋ ਗਿਆ ਤੇ ਉਸ ਤੋਂ ਬਾਅਦ ਲੋਕ ਬੈਂਕ ਦੇ ਅੱਗੇ ਰੋਂਦੇ ਦਿਖਾਈ ਦੇ ਰਹੇ ਨੇ। ਕਿਸੇ ਦਾ ਦੋ ਲੱਖ, ਕਿਸੇ ਦਾ ਤਿੰਨ ਲੱਖ, ਕਿਸੇ ਦਾ ਸੱਤ ਲੱਖ, ਕਿਸੇ ਦਾ ਦਸ ਲੱਖ, ਕਿਸੇ ਦਾ ਚਾਲੀ ਲੱਖ, ਕਿਸੇ ਦਾ ਪੰਜਾਹ ਲੱਖ, ਇਸ ਤਰੀਕੇ ਦੇ ਨਾਲ ਐਫਡੀਆਂ ਲਿਮਟਾਂ ਲੈ ਕੇ ਫਰਾਰ ਹੋ ਗਿਆ ਉਹ ਵਿਅਕਤੀ। ਤੇ ਲੋਕ ਜਿਹੜੇ ਆ ਉਹ ਇਸ ਵਕਤ ਧਰਨਾ ਲਾਈ ਬੈਠੇ ਆ, ਪ੍ਰਦਰਸ਼ਨ ਕਰ ਰਹੇ ਆ, ਰੋ ਰਹੇ ਆ, ਪਿੱਟ ਰਹੇ ਆ ਕਿ ਸਾਡੀ ਮਿਹਨਤ ਦੀ ਜਮ੍ਹਾਂ ਪੂੰਜੀ ਲੈ ਕੇ ਤਿੱਤਰ ਹੋ ਗਿਆ ਇੱਕ ਵਿਅਕਤੀ। ਇਹ ਠੱਗੀ ਵੱਜੀ ਹੈ, ਵੱਡੀ ਠੱਗੀ ਹੈ। ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ, ਕਿਸ ਤਰੀਕੇ ਦੇ ਨਾਲ ਠੱਗੀ ਵੱਜੀ ਹੈ, ਉਹ ਉਹ ਸਾਰੀ ਗੱਲਬਾਤ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਬਾਈ, ਤੁਹਾਡੇ ਨਾਲ ਵੀ ਹੋਇਆ ਜੀ ਕੁਛ?
ਹਾਂਜੀ।
ਕਿਵੇਂ?
ਮੇਰੇ ਡੈਡੀ ਦੇ ਨਾਂ 'ਤੇ ਐਫ ਡੀ ਸੀ, ਲਿਮਟ 'ਚੋਂ ਕਰਾਈ ਸੀ।
ਠੀਕ ਹੈ।
ਅਤੇ ਉਹ ਉਹਨੇ ਫੇਕ ਕਰਤੀ। ਅਸੀਂ ਸਾਲ ਬਾਅਦ ਆਏ ਹਾਂ ਅਤੇ ਦੇਖੀ ਤਾਂ ਉਹ ਫੇਕ ਸੀਗੀ।
ਹਾਂ, ਫੇਕ ਸੀਗੀ। ਹੈ ਕਾਗਜ਼ ਹੈਗਾ ਤੁਹਾਡੇ ਕੋਲ ਇਹਦਾ ਕੋਈ?
ਹਾਂ ਹਾਂਜੀ ਹਾਂਜੀ।
ਦਿਖਾਇਓ ਇੱਕ ਮਿੰਟ। ਆ ਕਿਵੇਂ ਫੇਕ ਦਾ ਮਤਲਬ ਕੀ, ਆਪਦੇ ਕੋਲੋਂ ਹੀ ਬਣਾ ਲਈ ਸੀ?
ਆਪਦੇ ਕੋਲੋਂ ਹੀ ਬਣਾ ਤੀ ਉਹਨਾਂ ਨੇ ਜੀ।
ਅੱਛਾ ਜੀ, ਆ ਆ ਚੀਜ਼ ਹੈ, ਇਹ ਬਣਾ ਕੇ ਦੇਤੀ ਤੁਹਾਨੂੰ, ਤੇ ਹੁਣ ਤੁਹਾਡੇ ਖਾਤੇ 'ਚ ਕੋਈ ਪੈਸਾ ਨਹੀਂਗਾ।
ਹਾਂਜੀ। ਹਾਂਜੀ। ਨਹੀਂ, ਕੋਈ ਪੈਸਾ ਨਹੀਂ।
ਕਿੰਨੇ ਲੱਖ ਦੀ ਸੀਗੀ ਇਹ?
ਇਹ ਚਾਰ ਲੱਖ ਦੀ ਸੀ ਜੀ।
ਚਾਰ ਲੱਖ ਦੀ ਸੀ, ਇੱਕ ਸਾਲ ਲਈ ਕਰਾਈ ਸੀ।
ਹਾਂ, ਇੱਕ ਸਾਲ ਲਈ ਕਰਾਈ ਸੀ।
ਤੁਹਾਨੂੰ ਐ ਸੀ ਵੀ ਚਲੋ ਕੁਛ ਵਿਆਜ ਮਿਲੂਗਾ, ਕੋਈ ਫਾਇਦਾ ਹੋਊਗਾ, ਤੇ ਉਲਟਾ ਤੁਹਾਡੇ ਮੂਲ ਵੀ ਹੈ ਨਹੀਂ ਹੈ।
ਹਾਂਜੀ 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 ਛੇ ਛੇਵੇਂ ਮਹੀਨੇ 'ਚ ਕਰਾਈ ਸੀ ਜੀ।
ਛੇਵੇਂ ਮਹੀਨੇ 'ਚ ਕਰਾਈ ਸੀ, ਫਸਲ ਦੀ ਸੀ, ਤੇ ਉਹ ਮਤਲਬ ਉਹ ਤੁਹਾਡੇ ਹੁਣ ਹੈ ਨਹੀਂ ਗੇ ਚਾਰ ਲੱਖ।
ਹਾਂਜੀ, ਫਸਲ ਦੀ ਸੀ ਜੀ। ਹਾਂਜੀ। ਹੈ ਨਹੀਂ ਜਮਾਂ ਵੀ।
ਇਹ ਬਾਈ ਕਦੋਂ ਤੋਂ ਇਹ ਮਤਲਬ ਹੁਣ ਤੁਸੀਂ ਆਏ ਹੋ, ਕਿੰਨੇ ਲੋਕਾਂ ਨਾਲ ਕਿੰਨਾ ਲੱਗਦਾ, ਕਿੰਨੀ ਠੱਗੀ ਵੱਜ ਗਈ ਹੋਊ
ਹਾਂਜੀ। ਸਾਡੇ ਪਿੰਡ ਕੌਣੀ ਦਾ ਘੱਟੋ ਘੱਟ ਢਾਈ ਤਿੰਨ ਕਰੋੜ ਰੁਪਈਆ ਸਾਡੇ ਪਿੰਡ ਦਾ ਹੀ ਹੋਊਗਾ।
ਪਹਿਲੇ ਤੁਹਾਡੇ ਪਿੰਡ ਦਾ?
ਹਾਂਜੀ।
ਇੰਨਾ ਪੈਸਾ ਹੈ।
ਹਾਂਜੀ।
ਤੇ ਜਿਵੇਂ ਆਹ ਲੋਕ ਖੜੇ ਆ, ਇਹ ਲੋਕ ਅੱਜ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ, ਇਹਦਾ ਕਾਰਨ ਕੀ ਹੈ, ਇਹਦਾ ਕੀ ਮੰਨਦੇ ਹੋ?
ਇਹ ਚੈੱਕ ਕਰਾਉਣਾ ਹੈ ਕੁਛ, ਜਿਹਨਾਂ ਦੇ ਪੈਸੇ ਨਿਕਲ ਗਏ ਉਹ ਦੇਖਦੇ ਆ।
ਉਹ ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਵੱਜੀ ਹੈ?
ਦੋ ਲੱਖ ਪਚਾਸੀ ਹਜ਼ਾਰ ਰੁਪਏ ਦੀ ਲਿਮਟ ਸੀਗੀ, ਲਿਮਟ ਸਾਡੀ ਇੱਥੇ ਪਈ ਸੀਗੀ।
ਕਿਵੇਂ? ਠੀਕ ਹੈ।
ਅਸੀਂ ਰੀਨਿਊ ਕਰਕੇ ਗਏ ਆ ਜੀ ਪਿਛਲੇ ਮਹੀਨੇ, ਤੇ ਹੁਣ ਆ ਚੈੱਕ ਕਰਾਈ, ਕਹਿੰਦੇ ਤੁਹਾਡੀ ਲਿਮਟ ਚੱਕੀ ਗਈ ਹੈ ਜੀ।
ਹਾਂ, ਤੁਹਾਡੀ ਲਿਮਟ ਚੱਕੀ ਗਈ ਹੈ।
ਹਾਂਜੀ,
ਕਿਹਦੇ ਬੰਦੇ, ਕਿਹੜੇ ਬੰਦੇ ਕੋਲੇ ਕਰਵਾਈ ਸੀ?
ਇਹ ਅਮਿਤ ਕੋਲੇ, ਅਮਿਤ ਢਿੰਗਰੇ ਕੋਲੇ ਜੀ।
ਅਮਰ ਸਿੰਘ ਕੋਲ।
ਹਾਂਜੀ, ਸਾਡਾ ਪਿੰਡ ਐਲ ਆ ਜੀ।
ਕੀ ਲੱਗਦਾ, ਤੁਹਾਡਾ ਕਿਹੜਾ ਪਿੰਡ ਹੈ? ਹੈ ਕੀ ਲੱਗਦਾ ਜਿਵੇਂ ਤੁਸੀਂ ਸੁਣਦੇ ਹੋ, ਕਿੰਨੇ ਕਿੰਨੇ ਕਰੋੜ ਦੀ ਜਾਂ ਕਿੰਨੇ ਲੱਖ ਦੀ ਠੱਗੀ ਹੋ ਗਈ ਉਹ?
ਹਾਂ, ਇਹ ਤਾਂ ਬਹੁਤ ਕਰੋੜਾਂ 'ਚ ਕੰਮ ਗਿਆ ਜੀ, ਬਹੁਤ ਜ਼ਿਆਦਾ।
ਅੱਛਾ,
ਹਾਂਜੀ, ਜਿਹੜੇ ਹਿਸਾਬ ਨਾਲ ਕਿਸੇ ਦਾ ਪੰਜਾਹ ਲੱਖ, ਕਿਸੇ ਦਾ ਸੱਠ ਲੱਖ ਆ ਜੀ, ਬਹੁਤ ਜ਼ਿਆਦਾ ਪੈਸਾ ਜੀ, ਬਹੁਤ ਜ਼ਿਆਦਾ।
ਅਜੇ ਲੋਕ ਆਈ ਜਾਂਦੇ ਚੈੱਕ ਕਰਾਉਣ?
ਹਜੇ ਤਾਂ ਖਾਤੇ ਅੱਧੇ ਚੈੱਕ ਨੇ, ਪਚਵੰਜਾ ਸੌ ਖਾਤਾ ਦੱਸਦੇ ਇੱਕ ਹਫ਼ਤੇ 'ਚ।
ਪਚਵੰਜਾ ਸੌ ਹੱਥ ਦਾ ਇਹ ਖਾਤੇ ਅੱਧੇ ਚੈੱਕ ਨਹੀਂ ਹੋਏ,
ਹਾਂਜੀ ਹਾਂ, ਅੱਧੇ ਵੀ ਨਹੀਂ ਚੈੱਕ ਹੋਏ ਲੋਕਾਂ ਦੇ ਹਜੇ। ਸੋਨੇ 'ਚ ਵੀ ਆਂਦੇ ਹੇਰ ਫੇਰ ਹੋਈ ਹੈ ਜੀ, ਗੋਲਡ ਦੀ ਵੀ।
ਜਿਹੜਾ ਗੋਲਡ ਰੱਖਿਆ ਹੁੰਦਾ ਲੋਕ ਉਹ।
ਹਾਂਜੀ ਹਾਂਜੀ, ਉਹ 'ਚ ਵੀ ਹੋਈ ਹੈ ਕੋਈ, ਉਹਦਾ ਵੀ ਕੋਈ ਪਤਾ ਨਹੀਂ। ਹਾਂ,
ਹੂੰ, ਤੁਹਾਡੇ ਪਿੰਡ ਦੇ ਵੀ ਕਈ ਲੋਕਾਂ ਨਾਲ ਹੋਈ ਹੈ?
ਸਾਡੇ ਪਿੰਡ ਦੇ ਹੈਗੇ ਪੰਜ ਛੇ ਘਰ ਆ ਜੀ।
ਪੰਜ ਛੇ ਘਰ ਆ ਜਿਹੜਾ
ਹਾਂਜੀ, ਆਈ ਜਾਂਦੇ ਆ ਹਜੇ, ਹੈਗਾ ਚਾਲੀ ਪੰਜਾਹ ਲੱਖ ਰੁਪਇਆ ਸਾਡੇ ਪਿੰਡ ਪਿੰਡ ਦਾ ਹੀ ਹੈ।
ਤੁਹਾਡੇ ਪਿੰਡ ਪਿੰਡ।
ਹਾਂਜੀ,
ਠੀਕ ਹੈ, ਮਤਲਬ ਤੁਸੀਂ ਲਿਮਟ ਰੀਨਿਊ ਕਰਾਈ ਸੀ, ਉਹ ਹੋਈ ਨਹੀਂ ਦੁਬਾਰਾ?
ਰੀਨਿਊ ਹੋ ਗਈ ਹੈ ਜੀ ਉਹ ਕਹਿੰਦੇ, ਪਰ ਉਦੋਂ ਹੀ ਚੱਕ ਲਈ ਉਹਨੇ ਦੁਬਾਰੇ, ਉਹਨੇ ਚੱਕ ਲਈ।
ਹਾਂ, ਅੱਛਾ, ਉਹਨੇ ਚੱਕ ਲਈ।
ਸਾਡੇ ਤੋਂ ਬਾਅਦ ਪਤਾ ਲੱਗਿਆ, ਹੁਣ ਪਤਾ ਲੱਗਿਆ ਕਹਿੰਦੇ ਉਹ ਲਿਮਟ ਨੇ ਚੱਕ ਲਈ ਤੁਹਾਡੀ।
ਠੀਕ ਹੈ, ਉਹ ਚੱਕ ਕੇ ਲੈ ਗਏ।
ਹਾਂਜੀ, ਉਹ ਚੱਕ ਕੇ ਲੈ ਗਏ।
ਮਤਲਬ ਕੱਲ ਪਤਾ ਲੱਗਿਆ ਤੁਹਾਨੂੰ?
ਹਾਂ, ਕੱਲ੍ਹ ਹੀ ਚੈੱਕ ਕਰਾਇਆ ਖਾਤਾ, ਪਤਾ ਲੱਗਾ ਸਾਨੂੰ ਕੋਈ ਮੈਸੇਜ ਨਹੀਂ ਗਿਆ, ਕੁਛ ਨਹੀਂ ਪੈਸੇ ਚੱਕਿਆਂ ਦਾ।
ਠੀਕ ਹੈ, ਠੀਕ।
ਹਾਂਜੀ, ਰੀਨਿਊ ਗਏ ਕਰਾਈ ਦਾ ਮੈਸੇਜ ਗਿਆ ਹੁੰਦਾ ਸਾਨੂੰ ਸਭ ਕੁਛ ਹੋਇਆ ਜੀ, ਚੱਕੀ ਦਾ ਕੋਈ ਸਾਨੂੰ ਮੈਸੇਜ ਨਹੀਂ ਗਿਆ।
ਹਾਂ, ਚੱਕੀ ਦਾ।
ਹਾਂਜੀ।
ਤੁਹਾਡਾ ਤੁਹਾਡਾ ਵੀ ਪੈਸਾ ਹੋਇਆਗਾ?
ਹਾਂਜੀ ਹਾਂਜੀ, ਸਾਡਾ ਵੀ ਹੋਇਆ।
ਕਿੰਨੇ?
ਸਾਡਾ ਹੈਗਾ ਜੀ ਲਿਮਟ ਢਾਈ ਲੱਖ ਰੁਪਈਆ ਕਰੀਬ।
ਢਾਈ ਲੱਖ ਦੀ ਲਿਮਟ।
ਹਾਂਜੀ, ਲਿਮਟ ਸੀਗੀ ਉਹ ਤੇ ਅਸੀਂ ਲਿਮਟ ਭਰੀ ਸੀ, ਆਂਦਾ ਜੀ ਮੈਂ ਤੁਹਾਡੇ ਪੈਸੇ ਆ ਜਿਹੜੇ ਕਹਿੰਦਾ ਸੇਵਿੰਗ ਅਕਾਊਂਟ 'ਚ ਕਰਨੇ, ਤੁਸੀਂ ਚੈੱਕ ਤੇ ਸਾਈਨ ਕਰਕੇ ਦੇ ਦਿਓ।
ਹੂੰ
ਅਸੀਂ ਚੈੱਕ ਤੇ ਸਾਈਨ ਕਰਕੇ ਦੇ ਦੇਣਾ, ਤੁਹਾਡੇ ਸੇਵਿੰਗ ਅਕਾਊਂਟ 'ਚ ਆ ਜਾਣਗੇ।
ਹੂੰ
ਅਸੀਂ ਜਦੋਂ ਨੈਕਸਟ ਡੇ ਤੋਂ ਇੱਕ ਦਿਨ ਛੱਡ ਕੇ ਆਏ, ਅਸੀਂ ਦੂ ਉਹ ਆਪ ਤਾਂ ਆਏ ਨਹੀਂ ਮੁਲਾ ਅਮਿਤ ਢਿੰਗੜਾ ਜਿਨ੍ਹਾਂ ਦਾ ਇਹ, ਜੇ ਦੂਜੇ ਮੁਲਾਜ਼ਮਾਂ ਨਾਲ ਅਸੀਂ ਗੱਲ ਕੀਤੀ, ਅਸੀਂ ਕਿਹਾ ਸਾਡੇ ਐਂ ਕਰਕੇ ਪੈਸੇ, ਉਹ ਉਹ ਕਹਿੰਦੇ ਤੁਹਾਡੇ ਸੇਵਿੰਗ ਅਕਾਊਂਟ 'ਚ, ਜੇ ਸੇਵਿੰਗ ਅਕਾਊਂਟ ਚੈੱਕ ਕਰਿਆ ਉਹ 'ਚ ਵੀ ਹੈ ਨਹੀਂ ਸੀ, ਉਹ ਵੀ ਮਾਈਨਸ ਗਿਆਰਾਂ ਸੌ ਸੀਗਾ।
ਹੂੰ ਹੂੰ ਹੂੰ
ਤੇ ਉਹ ਲਿਮਟ 'ਚੋਂ ਜਿਹੜੇ ਚੱਕ ਕੇ ਕਹਿੰਦੇ ਸੇਵਿੰਗ 'ਚ ਕਰਨੇ, ਉਹ ਸੇਵਿੰਗ 'ਚ ਨਹੀਂ ਕਰੇ, ਉਹ ਆਪਦੇ ਉਹ ਸਾਈਨ ਕਰਾ ਕੇ।
ਕਿੰਨੇ ਲੱਖ ਰੁਪਏ ਦੀ ਹੋ ਗਈ ਤੁਹਾਡੇ ਨਾਲ?
ਢਾਈ ਲੱਖ ਰੁਪਈਏ ਦੀ।
ਕਿਹੜਾ ਪਿੰਡ ਆ ਤੁਹਾਡਾ?
ਮਾਨ ਮਰਾੜ ਜੀ।
ਇਕੱਲੇ ਤੁਹਾਡੇ ਨਾਲ ਹੀ ਹੋਏਗਾ, ਪਿੰਡ 'ਚ ਹੋਰ ਵੀ ਬੰਦੇ ਹੈਗੇ ਆ?
ਨਹੀਂ, ਪਿੰਡ 'ਚ ਹੈਗੇ ਆ ਜੀ ਹੋਰ ਵੀ।
ਅੱਛਾ ਜੀ, ਕੀ ਲੱਗਦਾ ਅੰਦਾਜ਼ਾ ਕਿੰਨੇ ਦੀ ਹੋਊਗੀ?
ਹਾਂਜੀ, ਕਰੀਬ ਅੰਦਾਜ਼ਾ ਹਰੇਕ ਪਿੰਡ ਦਾ ਹੀ ਘੱਟੋ ਘੱਟ ਤੋਂ ਕਰੋੜ ਤੋਂ ਡੇਢ ਕਰੋੜ ਰੁਪਈਆ, ਕਈ ਪਿੰਡ ਦੋ ਦੋ ਤਿੰਨ ਤਿੰਨ ਕਰੋੜ ਵੀ ਇੱਕ ਪਿੰਡ ਦਾ।
ਤੁਹਾਡਾ ਵੀ ਹੈਗਾ ਜੀ?
ਹਾਂ ਜੀ ਹਾਂ, ਸਾਡਾ ਵੀ ਹੈਗਾ।
ਕਿੰਨਾ ਜੀ?
ਇਹਨਾਂ ਮੇਰਾ ਢਾਈ ਲੱਖ ਰੁਪਇਆ ਜਮ੍ਹਾਂ ਹੋਇਆ ਸੀਗਾ, ਐਫ ਡੀ ਸੀ ਮੇਰੀ ਮਿਸਿਸ ਦੇ ਨਾਂ ਤੇ, ਉਹ ਐਫ ਡੀ ਚੱਕ ਕੇ ਅਸੀਂ ਢਾਈ ਲੱਖ ਜਮ੍ਹਾਂ ਕਰਾ ਤਾ।
ਹੂੰ
ਉਹ ਕਹਿੰਦਾ ਮੈਂ ਤੁਹਾਡੇ ਐਫ ਡੀ 'ਚ ਪਾ ਦੂੰ। ਉਦੋਂ ਬਾਅਦ 'ਚ ਨਾ ਉਹਨਾਂ ਨੇ ਮੈਨੂੰ ਮੇਰੇ ਮੈਸੇਜ ਬੰਦ ਕਰਤੇ। ਮੇਰੇ ਕਿੰਨੇ ਵੇਖ ਲਓ ਮਹੀਨਾ ਹੋ ਗਿਆ ਮੇਰੇ ਮੈਸੇਜ ਬੰਦ ਸੀ। ਅੱਜ ਮੈਨੂੰ ਮੈਸੇਜ ਆਇਆ ਤਿੰਨ ਲੱਖ ਅਠਾਨਵੇਂ ਹਜ਼ਾਰ ਮੇਰੇ ਵੱਲ ਬੋਲੀ ਜਾਂਦਾ। ਵੇਖੋ,
ਤੁਸੀਂ ਕਿ- ਕਿੰਨੇ ਕਰਾਏ ਸੀ, ਕਿੰਨੇ ਤੁਹਾਡੇ?
ਢਾਈ ਲੱਖ ਜਮ੍ਹਾਂ ਕਰਾਇਆ ਸੀਗਾ ਜਿਹੜਾ ਕਿ ਐਫ ਡੀ ਕਰਾਈ ਸੀ, ਕਢਾ ਕੇ ਜਮ੍ਹਾਂ ਕਰਾਤੀ ਸੀ, ਉਹ ਮੇਰੀ ਜਮ੍ਹਾਂ ਨਹੀਂ ਕੀਤੀ ਢਾਈ ਲੱਖ ਦੀ ਐਫ ਡੀ, ਤੇ ਤਿੰਨ ਲੱਖ ਅਠਾਨਵੇਂ ਹਜ਼ਾਰ ਮੇਰੇ ਨਹੀਂ ਵੈਸਲ ਬੈਲੈਂਸ ਬੋਲੀ ਜਾਂਦਾ।
ਹਾਂ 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 ਉਲਟਾ ਹੁਣ ਤੁਹਾਡੇ ਨਹੀਂ ਬੋਲੀ ਜਾਂਦਾ
ਵੇਖੋ, ਇੱਥੇ ਕੋਈ ਪੁੱਛਦਾ ਹੀ ਨਹੀਂ।
ਇੱਥੇ ਕੋਈ ਬੋਲਦਾ।
ਹਾਂ, ਗੇੜੇ ਪਰਸੋਂ ਮੈਂ ਆਇਆ ਸੀ, ਕੱਲ੍ਹ ਵੀ ਆਇਆ ਸੀ, ਇੱਥੇ ਕੋਈ ਨਹੀਂ, ਬਸ ਭੀੜ ਵਾਲੀ ਹੁੰਦੀ ਹੈ ਜੀ, ਭੀੜ ਵਾਲੀ ਹੈ।
ਹੂੰ
ਪਹਿਲਾਂ ਉਹਨੇ ਦੋ ਮਹੀਨੇ ਤੱਕ ਮੇਰੇ ਮੈਸੇਜ ਬੰਦ ਕੀਤੇ
ਹਾਂ, ਆ ਗਿਆ ਜੀ। ਅੱਛਾ, ਮੈਸੇਜ ਬੰਦ ਕਰਤੇ ਹੈ।
ਤੇ ਹਾਂ ਵੀ ਮੈਂ ਇੱਥੇ ਆਇਆ ਵੀ, ਮੈਂ ਇਹਨਾਂ ਨੂੰ ਸਾਰਿਆਂ ਮੈਂ ਇਹਨਾਂ ਨੂੰ ਸਾਰਿਆਂ ਨੂੰ ਆ ਕੇ ਆਖਿਆ ਸੀ, ਮੈਂ ਮੇਰੇ ਮੋਬਾਈਲ ਤੇ ਮੈਸੇਜ ਬੰਦ ਹੈ, ਤੇ ਉਹ ਉਦੋਂ ਮੈਨੂੰ ਗਲਤ ਬੋਲਿਆ ਬੋਲਿਆ ਵੀ ਮੈਨੂੰ ਗਰਮ ਹੋ ਗਿਆ, ਕਹਿੰਦਾ ਅਸੀਂ ਕਰੀਏ ਯਾਰ, ਅਸੀਂ ਕਹਿੰਦਾ ਕਿਹਦਾ ਕਿਹਦਾ ਕੰਮ ਕਰਾਂਗੇ।
ਹਾਂ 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 ਕਿੰਨੇ ਲੱਖ ਦੀ ਠੱਗੀ ਵੱਜ ਗਈ ਤੁਹਾਡੇ ਨਾਲ?
ਤਕਰੀਬਨ ਚਾਰ ਲੱਖ ਤਾਂ ਮੇਰੇ ਵੱਲ ਬੋਲੀ ਜਾਂਦਾ। ਫਿਰ ਫਿਰ ਮੇਰਾ ਸਿਉਣਾ ਸਾਰਾ ਇੱਥੇ ਪਿਆ ਦਸ ਤੋਲੇ, ਅਜੇ ਉਹਦਾ ਕੋਈ ਕੋਈ ਪਤਾ ਹੀ ਨਹੀਂ ਵੀ ਕਿੱਥੇ ਕਿੱਥੇ ਨਹੀਂ।
ਸੋਨਾ ਸਰ ਦਸ।
ਮੇਰੇ ਕੋਲ ਉਹ ਪ੍ਰੂਫ ਹੈਗੇ ਮੇਰੇ ਮੋਬਾਈਲ ਦੇ ਵਿੱਚ।
ਹੂੰ ਮਤਲਬ ਵੱਡੀ ਠੱਗੀ ਮਾਰ ਗਿਆ।
ਵੱਡੀ ਅੱਖੀ ਤੇ ਕੀ ਅੱਖੀ ਯਾਰ, ਵੀ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਬਚਾਉਣੇ ਯਾਰ, ਹਨਾ, ਰੋਣ ਆਉਂਦਾ ਸੌ ਲੱਗੇ।
ਹੂੰ ਚਲੋ ਕੋਈ ਬੰਦਾ ਸਹੀ ਗੱਲ ਹੈ, ਸਭ ਜਵਾਕਾਂ ਦੇ ਮੂੰਹ ਚੋਂ ਵੀ ਕੱਢ ਕੇ ਬੰਦਾ ਜੋੜਦਾ ਯਾਰ।
ਹਾਂ ਹਾਂ, ਮੇਰੇ ਬੱਚੇ ਦੇ ਨਾਂ ਤੇ ਸੀਗਾ ਅੱਸੀ ਹਜ਼ਾਰ ਰੁਪਇਆ, ਚੰਡੀਗੜ੍ਹ ਰਹਿੰਦਾ ਹੁੰਦਾ ਸੀਗਾ, ਉਹਦੇ ਨਾਲ ਹੀ ਉਦੋਂ ਠੱਗੀ ਮਾਰੀ। ਉਦੋਂ ਮੈਂ ਉਹਨੂੰ ਆਖਿਆ ਸੀ, ਮੈਂ ਮੈਨੂੰ ਕਹਿੰਦਾ ਇਹ ਢਿੰਗੜਾ, ਕਹਿੰਦਾ ਮੈਨੂੰ ਕਹਿੰਦਾ ਨਾ ਮੁੰਡੇ ਨੇ ਪੈਸੇ ਕਢਾ ਲਏ।
ਹੂੰ
ਮੈਂ ਯਾਰ ਚੰਡੀਗੜ੍ਹ ਰਹਿੰਦਾ, ਕਢਾ ਲਏ ਹੋਣੇ ਆ। ਉਹ ਆਪ ਆਇਆ ਇੱਥੇ, ਉਹ ਕਹਿੰਦਾ ਜੀ ਮੈਂ ਪੈਸੇ ਨਹੀਂ ਕਢਾਏ।
ਹੂੰ
ਕਹਿੰਦਾ ਰੋਡ ਕੌਣ ਕਢਾ ਗਿਆ ਫਿਰ, ਤੂੰ ਨਹੀਂ ਕਢਾਏ ਤਾਂ।
ਤੂੰ ਨਹੀਂ ਕਢਾਏ
ਉਦੋਂ ਇਹ ਬੋਲਿਆ, ਇਹ ਅੱਸੀ ਹਜ਼ਾਰ ਰੁਪਇਆ ਉਦੋਂ ਕਢਾਇਆ ਨੇ, ਉਹ ਵੀ ਸਾਡੇ ਕੋਲ ਪ੍ਰੂਫ ਹੈਗਾ।
ਆ। ਬਾਈ ਤੁਹਾਡੇ ਨਾਲ ਹੀ
ਹਾਂਜੀ ਹਾਂਜੀ ਨਾਲ
ਹਾਂ, ਇਹਨਾਂ ਦੇ
ਤੁਹਾਡੇ
ਮੇਰਾ ਵੀ ਚਾਰ ਲੱਖ ਹੈ ਜੀ।
ਚਾਰ ਲੱਖ ਕੀ ਲਿਮਟ ਸੀ ਕਿ ਐਫ ਡੀ?
ਹਾਂਜੀ, ਮੈਂ ਸੇਵਿੰਗ ਅਕਾਊਂਟ 'ਚ ਜਮ੍ਹਾਂ ਕਰਵਾਏ ਸੀ ਜੀ ਅਤੇ ਉਹਨਾਂ ਨੇ ਕੋਈ ਰਸੀਦ ਵਗੈਰਾ ਕੁਛ ਨਹੀਂ ਦਿੱਤਾ ਗਾ।
ਅੱਛਾ।
ਅਤੇ ਚਾਰ ਲੱਖ ਸੇਵਿੰਗ ਅਕਾਊਂਟ 'ਚ ਉਹਦਾ ਮੈਸੇਜ ਨਹੀਂ ਆਉਂਦਾ ਸੀ, ਮੇਰੀ ਮਦਰ ਦੇ ਨਾਂ 'ਤੇ ਸੀਗਾ ਅਕਾਊਂਟ, ਪਰਮਜੀਤ ਕੌਰ ਦੇ ਨਾਂ 'ਤੇ।
ਹੂੰ
ਅਤੇ ਤਿੰਨ ਖਾਤਿਆਂ 'ਚ ਮੈਂ ਦੋ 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 ਲੱਖ ਰੁਪਈਆ ਇੱਕ ਦੋ ਖਾਤਿਆਂ 'ਚ, ਇੱਕ ਤੀਜੇ 'ਚ ਚਾਰ ਲੱਖ ਰੁਪਈਆ ਜਮ੍ਹਾਂ ਕਰਾਇਆ ਸੀ।
ਹੂੰ
ਜਿਹੜੇ ਦੋ ਖਾਤੇ ਸੀ ਉਹਨਾਂ 'ਚ ਦੋ ਦੋ ਲੱਖ ਦੀ ਐਂਟਰੀ ਬੋਲਦੀ ਸੀ, ਤੀਜੇ 'ਚ ਨਹੀਂ ਬੋਲੀ ਕੋਈ ਵੀ ਜੀ।
ਹਾਂ,
ਜਿਹੜਾ ਚਾਰ ਲੱਖ ਸੀ ਉਹਨੇ ਬਾਹਰੋਂ ਬਾਹਰ ਹੀ ਮਤਲਬ ਕਿ ਕਰਤਾ ਉਹਨਾਂ ਨੇ।
ਬਾਰੋ ਬਾਰ ਕਰ ਚਾਰ ਲੱਖ ਦੀ ਠੱਗੀ ਤੁਹਾਡੇ ਨਾਲ।
ਹਾਂਜੀ
ਕਿਹੜਾ ਪਿੰਡ ਆ ਤੁਹਾਡਾ?
ਹਾਂਜੀ ਸਾਦਕ ਜੀ।
ਮਤਲਬ ਸਾਦਕ। ਸਾਦਕ ਤਾਂ ਫਿਰ ਬਹੁਤ ਲੋਕਾਂ ਦਾ ਹੋਊਗਾ।
ਸਾਦਕ ਬਹੁਤ ਲੋਕਾਂ ਦਾ ਜੀ, ਕਈ ਕੋਈ ਪੱਚੀ ਲੱਖ ਵਾਲਾ, ਕੋਈ ਪਚਵੰਜਾ ਲੱਖ ਵਾਲਾ ਬੋਲੀ ਜਾਂਦਾ, ਕੋਈ ਦਸ ਲੱਖ ਵਾਲਾ ਬੋਲੀ ਜਾਂਦਾ।
ਬਹੁਤ ਜ਼ਿਆਦਾ ਹੈ।
ਤੁਹਾਡੇ ਹਿਸਾਬ ਨਾਲ ਕਿੰਨੀ ਠੱਗੀ ਵੱਜ ਗਈ ਹੋਊਗੀ ਲੋਕਾਂ ਨੂੰ?
ਮੇਰੇ ਹਿਸਾਬ ਨਾਲ ਤਾਂ ਜੀ ਇੱਥੇ ਜ਼ਿਆਦਾ ਨਹੀਂ ਜ਼ਿਆਦਾ ਡੇਢ ਕਰੋੜ ਰੁਪਏ ਦੇ ਆਰਾਮ ਨਾਲ ਹੀ ਹੋਊਗਾ। ਨਾਰਮਲੀ ਜੀ ਗੱਲ ਆ, ਜਿਹੜੇ ਲੋਕ ਹਜੇ ਬਾਕੀ ਆ ਰਹੇ ਆ, ਜਿਨ੍ਹਾਂ ਨੂੰ ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਉਵੇਂ ਉਵੇਂ ਆਈ ਜਾਂਦੇ ਆ।
ਉਵੇਂ ਉਵੇਂ ਆਈ।
ਪਰ ਬਹੁਤ ਬੁਰਾ ਹਾਲ ਆ ਜੀ, ਜਿਵੇਂ ਖੂਨ ਸ- ਪਸੀਨੇ ਦੀ ਕਮਾਈ ਸੀ ਜਿਹੜੀ, ਉਹ ਸਭ ਬੇਕਾਰ ਆ ਜੀ।
ਕੀ ਕਹਿੰਦੇ ਬੈਂਕ ਵਾਲਿਆਂ ਨੂੰ ਮਿਲੇ?
ਕੁਛ ਨਹੀਂ, ਉਹ ਕਹਿੰਦੇ ਤ- ਤੁਸੀਂ ਐਫ ਆਰ ਆਈ ਕਟਾ ਦਿਓ, ਮਤਲਬ ਕਿ ਜਾਂ ਕੋਈ ਦੇ ਜਾਓ ਆਪਦੀ ਉੱਥੋਂ ਲਿਖਾ ਕੇ ਰਪਟ ਵਗੈਰਾ ਕੁਛ ਵੀ, ਉਹ ਲਿਖ ਕੇ ਦਿੱਤੀਆਂ, ਪਰ ਮੈਨੂੰ ਤਾਂ ਨਹੀਂ ਲੱਗਦਾ ਕੋਈ ਸੁਣਵਾਈ ਇਸ ਹਿਸਾਬ ਨਾਲ ਹੋਊਗੀ।
ਹਾਹਾਕਾਰ ਮੱਚੀ ਹੈ ਤੁਹਾਡੇ ਏਰੀਆ ਦੇ ਵਿੱਚ?
ਬਹੁਤ ਬੁਰਾ ਹਾਲ ਆ ਜੀ, ਬਹੁਤ ਜ਼ਿਆਦਾ ਹੀ ਬੁਰਾ ਹਾਲ ਆ।
ਡਰ ਪੈ ਗਿਆ ਮਨ 'ਚ?
ਕੱਲ੍ਹ ਤਾਂ ਇੱਥੇ ਦੋ ਬੰਦੇ ਇੱਥੋਂ ਤੱਕ ਹੀ, ਇੱਕ ਲੇਡੀਜ਼ ਸੀ, ਇੱਕ ਜੈਂਟਸ, ਮਤਲਬ ਕਿ ਦੋਨੋਂ ਬੇਹੋਸ਼ ਹੀ ਹੋ ਗਏ ਸੀ, ਇੰਨਾ ਬੁਰਾ ਹਾਲ ਸੀ।
ਬੇਹੋਸ਼ ਹੀ ਹੋ ਗਏ।
ਹਾਂਜੀ।
ਇਹੀ ਹਾਲ ਹੈ ਜੀ ਇੱਥੇ?
ਹਾਂਜੀ, ਬਹੁਤ ਮੰਦਾ ਹਾਲ ਆ ਜੀ।
ਹੂੰ
ਇੱਥੇ ਵਿਚਾਰਾ ਇੱਕ ਬਜ਼ੁਰਗ ਆ ਸਾਡੇ ਨਾਲ ਬਾਬਾ ਜੀ, ਉਹਦਾ ਚਾਰ ਲੱਖ ਰੁਪਈਆ ਮਹਾ ਜੋੜਿਆ, ਉਹ ਹਜੇ ਆ ਰਿਹਾ, ਪਤਾ ਕਰ ਰਿਹਾ ਕੀ ਬਣਨਾ ਕੀ ਨਹੀਂ।
ਹਾਂ ਪਤਾ ਕਰਨਾ।
ਹੂੰ।
ਹਾਂ, ਘੱਟੋ ਘੱਟ ਡੇਢ ਸੌ ਦੋ ਸੌ ਕਰੋੜ ਦੀ ਠੱਗੀ ਹੈ ਜੀ ਇਹ।
ਹਾਂਜੀ, ਅੱਛਾ।
ਡੇਢ ਦੋ ਕਰੋੜ ਨਹੀਂ, ਲੋਕਾਂ ਦਾ ਸੱਠ ਸੱਠ ਪੈਂਹਠ ਪੈਂਹਠ ਲੱਖ ਰੁਪਈਆ।
ਹੂੰ
ਕੱਲ੍ਹ ਤੱਕ ਹੀ ਜਦੋਂ ਤੱਕ ਸਾਰੇ ਲੋਕਾਂ ਨੇ ਇੱਥੇ ਆ ਕੇ ਦੱਸਿਆ, ਡੇਢ ਸੌ ਕਰੋੜ ਵਾਂਗੂ ਤਾਂ ਟੱਪ ਗਿਆ ਸੀਗਾ ਇੱਥੋਂ ਦੀ।
ਤੁਹਾਡਾ ਵੀ ਹੈ? ਅੱਛਾ,
ਤੇ ਲੋਕਾਂ ਦਾ ਯਕੀਨ ਵੀ ਬਹੁਤ ਬਣਿਆ ਸੀ ਇਹ ਬੰਦੇ ਨੇ, ਘੱਟੋ ਘੱਟ ਛੇਆਂ ਸੱਤਾਂ ਸਾਲਾਂ 'ਚ ਇੰਨਾ ਯਕੀਨ ਬਣਾ ਲਿਆ ਸੀ, ਘਰ ਦੇ ਮੈਂਬਰਾਂ ਕੋਲ ਲੋਕੀ ਵਰਤਣ ਲੱਗ ਗਏ ਸੀ ਇਹਨਾਂ ਨਾਲ।
ਤੁਹਾਡਾ ਕਿੰਨਾ?
ਪੰਜ ਲੱਖ ਮੇਰਾ ਤੇ ਬਿਆਲੀ ਲੱਖ ਮੇਰੇ ਭਰਾ ਦਾ ਜੀ।
ਹਾਂ, ਬਿਆਲੀ ਲੱਖ ਭਰਾ।
ਬਿਆਲੀ ਲੱਖ, ਛੇ ਛੇ ਲੱਖ ਡੂਢ ਮਹੀਨਾ ਹੋ ਗਿਆ ਮੁੰਡੇ ਮੁੰਡੇ ਦੇ ਨਾਂ ਐਫ ਡੀ ਕਰਾਈ ਸੀ ਤੇ ਇਹਨਾਂ ਨੇ ਕੋਈ ਰਸੀਦ ਨਹੀਂ ਦਿੱਤੀ।
ਹਾਂ
ਜਾਂਦਾ ਰਿਹਾ, ਮੈਨੇਜਰ ਨਹੀਂ ਆਇਆਗਾ, ਸਵੇਰੇ ਲੈ ਜੀ, ਪਰਸੋਂ ਲੈ ਜੀ।
ਹੂੰ ਆਜੋ ਭਾਈ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ।
ਇੱਧਰ ਇੱਧਰ ਖੜ ਤੇ ਆਂਦਾ ਰਿਹਾ ਸਵੇਰੇ ਲੈ ਜੀ, ਪਰਸੋਂ ਲੈ ਜੀ, ਕੋਈ ਉਹਦੀ ਰਸੀਦ ਨਹੀਂ ਦਿੱਤੀ ਕਿ ਕੁਛ ਨਹੀਂ, ਕੋਈ ਪ੍ਰੂਫ ਨਹੀਂ ਇਹਨੇ ਸਾਨੂੰ ਦਿੱਤਾ ਉਹਦਾ।
ਹਾਂ ਹੂੰ ਹੂੰ
ਤੇ ਤਿੰਨ ਤਿੰਨ ਲੱਖ ਦੀਆਂ ਲਿਮਟਾਂ ਸੀ ਸਾਡੀਆਂ ਦੋ, ਉਹ ਲੈ ਗਿਆ। ਐਫਟੀਆਂ ਸੀ, ਇਹਦੇ ਮੁੰਡੇ ਦੇ ਨਾਂ ਸੀ, ਬੱਚਿਆਂ ਦੇ ਨਾਂ, ਉਹ ਸਾਰੀਆਂ ਕਢਾ ਕੇ ਲੈ ਗਿਆ।
ਅੱਛਾ ਜੀ, ਤੁਹਾਡਾ ਕਿੰਨਾ ਸੀ?
ਹਾਂਜੀ,
ਕਰੋੜਵਿੰਦਰ ਸਿੰਘ ਜੀ।
ਬਿਆਲੀ ਲੱਖ।
ਨਾ ਪੈ- ਪੈਸੇ ਕਿੰਨੇ ਸੀ?
ਪੈਸੇ ਸਾਡੇ ਬਿਆਲੀ ਲੱਖ ਸਾਰਾ ਹੋਇਆ ਜੀ ਫਰੰਟ।
ਬਿਆਲੀ ਲੱਖ ਰੁਪਏ।
ਹਾਂਜੀ, ਜਿਹਦੇ ਚੋਂ ਤਿੰਨ ਲੱਖ ਦੀ ਲਿਮਟ ਸੀ, ਤਿੰਨ ਸੇਵਨ ਚ ਸੀਗਾ, ਜਿਹਦੇ ਚੋਂ ਉਨੱਤੀ ਹਜ਼ਾਰ ਰੁਪਈਆ ਬਚਿਆ ਸੇਵਨ ਚ।
ਹਾਂ,
ਤੇ ਤੀਹ ਲੱਖ ਦੀਆਂ ਐਫਟੀਆਂ ਸਾਡੇ ਕੋਲੇ ਉਹ ਰਸੀਦਾਂ ਹੈਗੀਆਂ, ਉਹ ਵੀ ਫੇਕ ਦੱਸਦੇ ਆ।
ਬਾਕੀ ਸਾਰਾ ਲੈ ਗਿਆ। ਹੂੰ ਹੂੰ
ਤੇ ਛੇ ਲੱਖ ਦੀ ਐਫ ਡੀ ਕਰਾਈ ਸੀ ਮੁੰਡੇ ਦੇ ਨਾਂ ਗੁਰਵਿੰਦਰ ਸਿੰਘ ਦੇ, ਮਹੀਨਾ ਹੋ ਗਿਆ, ਉਹ ਸਾਨੂੰ ਇਹਨੇ ਰਸੀਦ ਨਹੀਂ ਦਿੱਤੀ, ਆਂਦਾ ਮੈਨੇਜਰ ਨਹੀਂ ਆਇਆ, ਉਹਦੇ ਸਾਈਨ ਕਰਾ ਕੇ ਦੇਵਾਂਗੇ।
ਬੈਠੇ ਬਿਠਾਈ ਠੱਗੇ ਗਏ ਹੈ।
ਹਾਂਜੀ, ਅਨਪੜ੍ਹ ਬੰਦੇ ਆ ਜੀ ਅਸੀਂ ਨਿਰੋਲ, ਸਾਨੂੰ ਨਹੀਂ ਪਤਾ ਇਹ ਜਿਹੜੀਆਂ ਰਸੀਦਾਂ ਦਿੱਤੀਆਂ ਐਫਟੀਆਂ ਦੀਆਂ ਫੇਕ ਆ ਜਾਂ ਨਹੀਂ ਫੇਕ ਆ।
ਹੂੰ ਹੂੰ
ਅਸੀਂ ਤਾਂ ਪੈਸੇ ਤੇ ਨਾਮ।
ਮੋਹਰ ਲੱਗੀ ਇਹਨਾਂ ਦੀ, ਬੈਂਕ ਦੀ ਮੋਹਰ ਲੱਗੀ ਹੈ ਉਹਨਾਂ ਦੇ, ਉਹਦੇ ਸਾਈਨ ਹੋਏ ਉੱਥੇ।
ਹੂੰ ਮਤਲਬ ਸ- ਇਹ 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 ਮਤਲਬ ਏਡੀ ਏਡੀ ਵੱਡੀ, ਮਤਲਬ ਬਿਆਲੀ ਲੱਖ ਦੀ ਤੁਹਾਡੇ ਨਾਲ, ਮਤਲਬ ਇਹ ਤਾਂ ਬਹੁਤ ਵੱਡਾ ਪੈਸਾ ਹੋ ਗਿਆ।
ਹਾਂਜੀ ਹਾਂਜੀ,
ਸਰਕਾਰੀ ਬੈਂਕ ਆ ਜੀ, ਅਸੀਂ ਤਾਂ ਫਿਰ ਇੱਥੇ ਹੀ ਰੱਖ ਸਕਦੇ ਹਾਂ ਸਰਕਾਰੀ।
ਡਰਦੇ ਅਸੀਂ ਤਾਂ ਇਸੇ ਜੇ ਰੱਖੇ ਸੀ ਵੀ।
ਯਕੀਨ ਹੁੰਦਾ ਬੰਦੇ ਨੂੰ ਹਾਂ ਵੀ
ਹਾਂਜੀ
ਹਾਂਜੀ ਹਾਂਜੀ,
ਸਰਕਾਰੀ ਆ ਆਪੇ ਆ।
ਹਾਂਜੀ।
ਹੂੰ
ਇੱਦੂ ਤੇ ਹੋਰ ਤਾਂ ਕਿਤੇ ਰੱਖ ਹੀ ਨਹੀਂ ਸਕਦੇ ਜੀ। ਹਾਂਜੀ।
ਹੂੰ ਹੋਰ ਤਾਂ ਕਿਤੇ ਰੱਖ ਹੀ ਨਹੀਂ ਸਕਦੇ ਬੰਦੇ ਨੂੰ, ਜਿੱਥੇ ਯਕੀਨ ਹੁੰਦਾ ਬੰਦਾ ਉੱਥੇ ਹੀ ਰੱਖਦਾ।
ਹਾਂਜੀ,
ਮਤਲਬ ਬਿਆਲੀ ਲੱਖ ਰੁਪਏ ਕਹਿੰਦਾ ਤੁਹਾਡਾ।
ਬਿਆਲੀ ਲੱਖ ਮੇਰਾ ਹੈ ਜੀ ਇਕੱਲੇ ਦਾ।
ਤੁਹਾਡਾ ਕਿੰਨਾ ਬਾਈ?
ਦੋ ਲੱਖ ਤੇ ਛਪੰਜਾ ਹਜ਼ਾਰ ਰੁਪਈਆ ਜੀ ਲਿਮਟ ਲਿਮਟ ਸੀਗੀ ਜੀ।
ਲਿਮਟ ਪਰ ਦੋ ਲੱਖ ਪੰਜਾਹ ਹਜ਼ਾਰ ਲੈ ਗਿਆ।
ਹਾਂਜੀ, ਦੋ ਲੱਖ ਛਪੰਜਾ ਹਜ਼ਾਰ ਫੜਾ ਕੇ ਗਏ ਤੇ ਉਹ ਲੈ ਗਿਆ ਇਹ, ਆਂਦਾ ਮੈਂ ਭਰ ਦੂੰਗਾ ਤੇ ਮੁੜ ਕੇ ਪਤਾ ਹੀ ਨਹੀਂ। ਹੁਣ ਕੱਲ੍ਹ ਵੇਖਿਆ ਯਕੀਨ ਤੇ ਫੜਾਏ ਸੀਗੇ ਜੀ ਇਹਨੂੰ ਦੋ ਲੱਖ ਛਪੰਜਾ ਹਜ਼ਾਰ।
ਬੰਦਾ ਯਕੀਨ ਤੇ ਫੜਾ ਜਾਂਦਾ, ਠੱਗੀ ਵੱਜ ਗਈ ਹੈ।
ਹਾਂਜੀ, ਤੇ ਆਹ ਦੋ ਸਾਲ ਹੋ ਗਏ ਮੇਰੇ ਪਿਤਾ ਦਾ ਕਤਲ ਹੋਇਆ ਸੀਗਾ ਇੱਥੇ ਬਹਾਲ ਸਿੰਘ ਦਾ ਜੀ, ਮਾਨ ਸਿੰਘ ਵਾਲਾ ਪਿੰਡ ਆ ਮੇਰਾ। ਅਸੀਂ ਜ਼ੋਰ ਲਾ ਕੇ ਮਰ ਗਏ, ਸਾਨੂੰ ਉਹਦਾ ਜੱਜ ਤੋਂ ਲਿਖਾ ਕੇ ਲਿਆਓ, ਉਹਦੀ ਸਟੇਟਮੈਂਟ ਨਹੀਂ ਦਿੱਤੀ ਸਾਨੂੰ ਕਾਪੀ ਦੀ ਉਹਦੀ। ਦੋ ਸਾਲ ਹੋ ਗਏ ਆ, ਸਾਨੂੰ ਸਟੇਟਮੈਂਟ ਨਹੀਂ ਦਿੱਤੀ ਇਸ ਬੰਦੇ ਨੇ, ਉਹਦਾ ਵੀ ਹੈ ਹੀ ਨਹੀਂ ਦਿੰਦਾ ਗਾ। ਅਖੇ ਜੱਜ ਤੋਂ ਲਿਆਓ ਲਿਖਾ ਕੇ। ਹੁਣ ਅਸੀਂ ਗਰੀਬ ਬੰਦੇ, ਅਨਪੜ੍ਹ ਬੰਦੇ ਜੀ, ਜੱਜਾਂ ਨੂੰ ਆਨੇ, ਵਕੀਲ ਨੂੰ ਆਨੇ ਆ, ਵਕੀਲਾਂ ਦਾ ਵੀ ਚੱਲ ਅੱਜ ਕਰ ਲੈਂਦੇ, ਸਵੇਰੇ ਕਰ ਲੈਂਦੇ ਆ। ਆਹ ਗੱਲ ਹੋਈ। ਮੇਰੇ ਪਿਓ ਦੇ ਵੀ ਪੈਸੇ ਪਏ ਜੀ, ਸਾਨੂੰ ਸਟੇਟਮੈਂਟ ਨਹੀਂ ਦਿੰਦਾ ਗਾ ਇਹ। ਹੁਣ ਕੱਲ੍ਹ ਨੂੰ ਲੱਗਦਾ ਜੀ, ਅੱਜ ਲਿਆਉਂਦੇ ਹਾਂ, ਕਾਪੀਆਂ ਲਿਆਉਂਦੇ ਹਾਂ ਉਹਦੀਆਂ, ਚੈੱਕ ਕਰਾਉਂਦੇ ਹਾਂ।
ਮਤਲਬ ਵੱਡੀ ਠੱਗੀ ਵੱਜ ਗਈ,
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਸਾਰੇ ਹੀ ਮਾਰਤੇ ਗਰੀਬ ਬੰਦੇ ਜ਼ਿਮੀਂਦਾਰ।
ਮਤਲਬ ਲਿਮਟ ਬੰਦਾ ਮਸਾਂ ਭਰਦਾ।
ਹਾਂ, ਲਿਮਟ ਵਿਆਜ ਤੇ ਚੱਕ ਕੇ ਭਰੀ ਸੀਗੀ ਜੀ, ਤੇ ਆਹ ਸੱਤਵੇਂ ਮਹੀਨੇ 'ਚ ਮੈਨੂੰ ਆਂਦਾ ਸੀ ਵੀ ਤੈਨੂੰ ਤਿੰਨ ਲੱਖ ਦੀ ਮੈਂ ਚੁਕਾ ਦੂੰਗਾ। ਫਿਰ ਮੈਂ ਤਾਂ ਸੱਤਵਾਂ ਮਹੀਨਾ ਹੀ ਡਿੱਕੀ ਗਿਆ, ਹੁਣ ਆ ਪਤਾ ਲੱਗਿਆ ਤਾਂ ਹੈ ਹੀ ਨਹੀਂ ਖਾਤੇ 'ਚ ਹੀ ਹੈ ਨਹੀਂ ਪੈਸੇ। ਆਹ ਗੱਲ।
ਤੁਹਾਡੇ ਨਾਲ ਕਿੰਨੇ ਲੱਖ ਦੀ ਠੱਗੀ ਹੈ?
ਸਾਡੇ ਨਾਲ ਪੱਚੀ ਲੱਖ ਦੀ ਵੱਜੀ ਹੈ।
ਪੱਚੀ ਲੱਖ ਦੀ।
ਹਾਂ,
ਲਿਮਟ ਭਰੀ ਸੀ, ਕਿਵੇਂ ਪਿਆ ਸੀ ਪਿਆ?
ਢਾਈ ਲੱਖ ਰੁਪਈਆ ਮੇਰਾ ਲਿਮਟ 'ਚ ਪਿਆ ਸੀ, ਬਾਈ ਲੱਖ ਰੁਪਈਏ ਦੀਆਂ ਮੇਰੀਆਂ ਐਫਟੀਆਂ ਸੀ।
ਹਾਂ, ਐਫਡੀਆਂ ਸੀ, ਸਾਰੀਆਂ ਗਈਆਂ,
ਹਾਂ, ਸਾਰੀਆਂ ਗਈਆਂ, ਇੱਕ ਪੈਸਾ ਨਹੀਂ ਛੱਡਿਆ, ਸੇਮ ਖਾਤੇ 'ਚ ਵੀ ਨਹੀਂ ਛੱਡੇ।
ਇੱਕ ਪੈਸਾ ਨਹੀਂ ਛੱਡਿਆ ਹੈ।
ਹਾਂ ਹਾਂ, ਇੱਕ ਪੈਸਾ ਨਹੀਂ ਛੱਡਿਆ।
ਮਤਲਬ ਬੜਾ ਔਖਾ ਹੋ ਕੇ ਇੰਨਾ ਪੈਸਾ ਜੋੜਨਾ ਇੱਕ ਜ਼ਿਮੀਂਦਾਰ ਪਰਿਵਾਰ, ਇੱਕ ਆਮ ਪਰਿਵਾਰ ਵਾਸਤੇ ਬਹੁਤ ਔਖਾ ਹੋ ਜਾਂਦਾ।
ਮੈਂ ਨਿੱਕੇ ਨਿੱਕੇ ਮੇਰੇ ਪੋਤੇ ਹੱਥ ਜੋੜੇ ਸੀ। ਮੇਰਾ ਪੋਤਾ ਦਸਵੀਂ 'ਚ ਪੜ੍ਹਦਾ ਸੀ, ਮੈਂ ਕਿਹਾ ਮੈਂ ਬਾਹਰ ਭੇਜੂੰਗੀ, ਮੈਨੂੰ ਪੈਸੇ ਦੀ ਲੋੜ ਪਊਗੀ।
ਹੂੰ ਬਹਿ ਜਾ। ਹੂੰ
ਮੇਰੇ ਖਰਚੇ ਵਾਲੇ ਵੀ ਨਹੀਂ ਛੱਡੇ ਅੱਜ ਦੇ ਟਾਈਮ ਵੀ, ਜਿਹੜਾ ਮੈਂ ਖਰਚਾ ਕਰਨਾ ਹੈਗਾ ਉਹ ਵੀ ਨਹੀਂ ਛੱਡੇਗੇ। ਹੁਣ ਮੈਂ ਛੇ ਮਹੀਨੇ ਬੱਚੇ ਕਿੱਥੋਂ ਪਾਲੂੰਗੀ? ਫਸਲ ਤਾਂ ਛੇ ਮਹੀਨੇ ਨਹੀਂ ਆਉਣੀ, ਮੈਂ ਛੇ ਮਹੀਨੇ ਬੱਚੇ ਕਿੱਥੋਂ ਪਾਲੂੰਗੀ? ਰੋਜ਼ ਦੀ ਦੋ ਸੌ ਰੁਪਏ ਦੀ ਸਬਜ਼ੀ ਲੱਗਦੀ, ਮੈਂ ਕਿੱਥੋਂ ਲਿਜਾ ਕੇ ਜਵਾਕਾਂ ਨੂੰ ਘਰੇ ਦਊਂਗੀ?
ਦਸ ਰੁਪਏ ਡਿੱਗ ਪੈਣ ਬੰਦੇ ਨੂੰ ਚੈਨ ਨਹੀਂ ਆਉਂਦੀ।
ਦਸ ਰੁਪਏ ਡਿੱਗ ਪੈਣ ਬੰਦੇ ਨੂੰ ਚੈਨ ਨਹੀਂ ਆਉਂਦੀ।
ਹੂੰ
ਦਵਾਈ ਮੇਰੀ ਚੱਲਦੀ ਹੈ, ਮਹੀਨੇ ਦੀ ਪੰਜ ਸੱਤ ਹਜ਼ਾਰ ਦੀ ਦਵਾਈ ਮੈਂ ਖਾ ਜਾਂਦੀ, ਮੈਂ ਕਿੱਥੋਂ ਲਿਆਉਂਗੀ ਹੁਣ ਆਪਦੀ ਦਵਾਈ?
ਕਿਹੜਾ ਪਿੰਡ ਆ ਮੈਮ?
ਸਾਦਕ।
ਸਾਦਿਕ।
ਹਾਂ
ਪੈਸਾ ਮਤਲਬ ਜਵਾਕਾਂ ਦੇ ਮੂੰਹ ਚੋਂ ਬੁਰਕੀ ਕੱਢ ਕੇ ਪੈਸਾ ਜੋੜਦਾ।
ਹਾਂ, ਜਵਾਕਾਂ ਦੇ ਮੂੰਹ ਚੋਂ ਕੱਢ ਕੇ ਬੁਰਕੀ ਪੈਸਾ ਜੋੜਿਆ ਸੀ ਮੈਂ। ਕਦੇ ਮੈਂ ਜਵਾਕਾਂ ਨੂੰ ਲੀੜਾ ਨਹੀਂ ਬਣਾ ਕੇ ਦਿੱਤਾ ਸੀ, ਕਦੇ ਮੈਂ ਜਵਾਕਾਂ ਨੂੰ ਕੱਪੜਾ ਨਹੀਂ ਸ਼ੌਂਕ ਦਾ ਬਣਾ ਕੇ ਦਿੱਤਾ ਸੀ। ਜੇ ਜਾਂ ਮੈਂ ਮੇਰੇ ਜਵਾਕਾਂ ਨੂੰ ਲਿਜਾ ਕੇ ਦੇ ਦਿੰਦੀ ਸੀ, ਉਹ ਜਾਂ ਪਾ ਲੈਂਦੇ ਸੀ। ਕਿਉਂ ਨਹੀਂ ਚੱਕਦੇ ਗਏ ਇਹਨਾਂ ਨੂੰ ਮੁਲਾਜ਼ਮਾਂ ਨੂੰ? ਆਦੇ ਗੋਰੇ ਨੂੰ ਪਤਾ ਨਹੀਂ, ਗੋਰੇ ਨੂੰ ਸਾਰਾ ਪਤਾ, ਗੋਰਾ ਬੁਸ਼ਕਰ ਭਰਦਾ ਰਿਹਾ, ਕਿਉਂ ਨਹੀਂ ਗੋਰੇ ਨੂੰ ਪਤਾ?
ਤੁਹਾਡੀ ਮੰਗ ਇਹ ਵੀ ਪੈਸਾ ਤੁਹਾਡਾ ਤੁਹਾਨੂੰ ਮਿਲੇ?
ਹਾਂ, ਸਾਡੀ ਮੰਗ ਇਹੋ ਹੀ ਹੈ, ਸਾਡਾ ਪੈਸਾ ਮਿਲੇ ਸਾਨੂੰ, ਨਹੀਂ ਅਸੀਂ ਇੱਥੇ ਮਰਾਂਗੇ।
ਬਹੁਤ ਔਖਾ ਹੋ ਜਾਂਦਾ।
ਹਾਂ, ਨਹੀਂ ਤਾਂ ਮੈਂ ਤਾਂ ਇੱਥੇ ਖੁਦਕੁਸ਼ੀ ਕਰੂੰਗੀ, ਮੈਨੂੰ ਨਹੀਂ ਮੈਨੂੰ ਮੇਰੇ ਪੈਸੇ ਮਿਲਣ। ਉਹ ਤਾਂ ਚੱਕੂ ਜੁੱਲੀ ਬਿਸਤਰਾ ਉੱਠ ਜੇ, ਅਸੀਂ ਕਿੱਥੇ ਜਾਵਾਂਗੇ? ਹੁਣ ਜਿੰਨਾ ਦਾ ਮੈਂ ਦੇਣਾ ਲੈਣਾ ਦੁਕਾਨਾਂ ਤੇ, ਮੈਂ ਕਿੱਥੋਂ ਦਊਂਗੀ?
ਤੁਹਾਡਾ ਕਿੰਨਾ?
ਗੁਰਦਾਸ ਜੀ, ਮਾਤਾ ਹੀ ਹੈ ਮੇਰੇ। ਹਾਂਜੀ, ਮੈਂ ਬੇਨਤੀ ਕਰਦਾ ਆ ਜਈ ਸਾਹਿਬ ਸਾਡੇ
ਇਹ ਸਾਡੀਆਂ ਸੀ ਪੁਰਾਣੀਆਂ ਬਹੁਤ ਐਫ ਡੀਆਂ, ਸੱਤਰ ਲੱਖ ਰੁਪਈਆ ਤਕਰੀਬਨ ਡੁੱਬਿਆ। ਹਾਂ, ਕਿਉਂਕਿ ਐਫ ਡੀਆਂ ਕਰਾਈ ਜਾਈਦੀਆਂ ਸੀ ਦਸ ਬਾਰਾਂ ਸਾਲ ਦੀਆਂ, ਨਿਊ ਹੋਈ ਜਾਂਦੀਆਂ ਸੀ, ਸਾਰੀਆਂ ਕਲੋਜ਼ਡ ਕਰਕੇ ਪੈਸੇ ਕਢਾ ਕੇ ਲੈ ਗਏ, ਸਾਰੇ ਕਲੋਜ਼ ਕਰਕੇ ਪੈਸੇ ਲੈ ਗਏ।
ਮਿਊਚੁਅਲ ਫੰਡ ਆ, ਇਹਦੇ ਵਿੱਚੋਂ ਵੇਖੋ ਪੈਸਾ ਮਹੀਨੇ ਬਾਅਦ ਮਿਲਦਾ ਤੇ ਸਾਡਾ ਕੋਈ ਸਾਈਨ ਨਹੀਂ, ਅੰਗੂਠਾ ਨਹੀਂ, ਮਿਊਚੁਅਲ ਫੰਡ ਵਾਲੇ ਵੀ ਲੈ ਗਿਆ ਕਢਾ ਕੇ।
ਸਾਰਾ ਕੁਝ ਦਬਾ ਗਿਆ।
ਹਾਂਜੀ, ਦੱਸੋ।
ਐਫ ਡੀਆਂ ਸਾਡੇ ਕੋਲੇ ਆ ਤੇ ਪੈਸੇ ਪੈਸਾ ਖਾਤਾ ਖਾਲੀ ਹੈ।
ਤੁਹਾਡੇ ਕਿੰਨੇ ਪੈਸੇ?
ਸੱਤ ਲੱਖ ਦੀ।
ਸੱਤ ਲੱਖ ਰੁਪਏ।
ਹਾਂਜੀ, ਐਫ ਡੀ ਕਰਵਾਈ ਸੀ।
ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਕਰਦੇ ਹਾਂ ਜੀ।
ਦਿਹਾੜੀ ਦਾ ਪਗਾਰ ਜੋੜੇ ਸੀ ਵੀ ਕੋਈ ਗਾਂ?
ਬੱਚਿਆਂ ਵਾਸਤੇ ਜੋੜੇ ਸੀਗੇ ਵੀ ਕੋਈ ਬੱਚੇ ਪੜ੍ਹਦੇ ਆ ਨਿੱਕੇ ਨਿੱਕੇ।
ਸੱਤ ਲੱਖ ਰੁਪਇਆ ਗਰੀਬ ਲਈ ਜੋੜਨ ਦਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ।
ਬਹੁਤ ਔਖਾ। ਇੱਕ ਰੁਪਈਆ ਵੀ ਨਹੀਂ ਬਚਿਆ ਗਾ ਸਾਨੂੰ।
ਆਪਾਂ ਨੂੰ ਦੱਸਣਾ ਕਿ ਅਸੀਂ ਕਿੰਨੇ ਦਿਨਾਂ ਦੇ ਵਿੱਚ ਜਾਂ ਘੰਟਿਆਂ ਦੇ ਵਿੱਚ, ਕਿੰਨੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਜਿਹੜੇ
ਤੁਸੀਂ ਨਾਲ ਹੀ?
ਹਾਂਜੀ, ਅਸੀਂ ਹਸਬੈਂਡ ਹੈ ਜੀ। ਸੱਤ ਲੱਖ ਦੀ ਐਫ ਡੀ ਕਰਾਈ ਸੀ ਜੀ, ਆ ਪੌਣੇ ਦੋ ਮਹੀਨੇ ਹੋਏ ਆ ਐਫ ਡੀ ਕਰਾਈ ਨੂੰ ਸਰ, ਤੇ ਕੱਲ ਰੌਲਾ ਪਿਆ ਤਾਂ ਅਸੀਂ ਚੈੱਕ ਕਰਾਉਣ ਆਏ ਤੇ ਐਫ ਡੀ ਕਹਿੰਦਾ ਖਾਲੀ ਹੋਈ ਪਈ ਆ।
ਆਪਾਂ ਇਸੇ ਤਰ੍ਹਾਂ
ਤੁਹਾਡੀ ਕਿੰਨੀ?
ਹਾਂਜੀ, ਮੇਰੀ ਢਾਈ ਲੱਖ ਦੀ ਹੈ। ਕੇਵਲ ਸਿੰਘ ਮੇਰਾ ਨਾਮ, ਪਿੰਡ ਮਮਾਰੇ ਤੋਂ। ਛੋਟੇ ਭਾਈ ਦੀ ਮੇਰੇ ਦੀ ਪੰਜ ਲੱਖ ਦੀ ਆ।
ਦੋਨਾਂ ਦੀ ਗਈ ਹੈ?
ਦੋਵਾਂ ਦੀ ਗਈ ਹੈ। ਉਹਦਾ ਨਾਂ ਹਾਂ, ਨਹੀਂ ਜੀ, ਆਪਣਾ ਐਫ ਡੀ ਕਰਾਈ ਸੀ ਕਿ ਦੋ ਭਰਾਵਾਂ ਦੀ, ਛੋਟੇ ਭਰਾ ਦੀ ਗੁਰਪਿਆਰ ਦੀ, ਉਹਦੀ ਪੰਜ ਲੱਖ ਦੀ, ਮੇਰੀ ਢਾਈ ਲੱਖ।
ਸੀ ਲਿਮਟ? ਐਫ ਡੀ ਸੀ? ਦੋਨਾਂ ਦੀ ਉੱਡ ਗਈ।
ਦੋਵਾਂ ਨੇ ਗਈਆਂ ਜੀ। ਧੰਨਵਾਦ ਜੀ ਤੁਹਾਡਾ।